ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ Baba Deep Singh ਸਾਹਿਬ ਜੀ ਦੀ ਮਹਿਮਾ ਬਹੁਤ ਨਿਆਰੀ ਹੈ ਸਾਧ ਸੰਗਤ ਜੀ। ਜੇਕਰ ਆਪਾਂ ਕਿਸੇ ਵੀ ਕੰਮ ਨੂੰ ਭਾਵੇਂ ਕਿਸੇ ਵੀ ਤਰੀਕੇ ਦਾ ਹੋਵੇ ਸਾਧ ਸੰਗਤ ਜੀ, ਆਪਾਂ ਸ਼ਰਧਾ ਤੇ ਭਾਵਨਾ ਦੇ ਨਾਲ ਕਰਾਂਗੇ, ਪਰਮਾਤਮਾ ਤੇ ਵਿਸ਼ਵਾਸ ਰੱਖਾਂਗੇ, ਕਿਉਂਕਿ ਸਾਧ ਸੰਗਤ ਜੀ ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਜੇਕਰ ਆਪਾਂ ਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਤਾਂ ਸਾਧ ਸੰਗਤ ਜੀ ਉਹ ਆਪਣਾ ਜਿਹੜਾ ਕੰਮ ਹੈ ਉਹ ਵੀ ਸਿਰੇ ਨਹੀਂ ਚੜ੍ਹਦਾ। ਇਸੇ ਤਰ੍ਹਾਂ ਸਾਧ ਸੰਗਤ ਜੀ ਸਾਨੂੰ ਵਿਸ਼ਵਾਸ ਦੇ ਨਾਲ ਨਾਲ ਪਰਮਾਤਮਾ ਤੇ ਭਰੋਸਾ ਵੀ ਹੋਣਾ ਚਾਹੀਦਾ ਹੈ। ਆਪਣੇ ਆਪ ਤੇ ਵੀ ਵਿਸ਼ਵਾਸ ਰੱਖੋ ਕਿ ਇਹ ਕੰਮ ਤੁਸੀਂ ਜੋ ਕਰ ਰਹੇ ਹੋ ਜਾਂ ਕਰਨ ਜਾ ਰਹੇ ਹੋ, ਇਹਦੇ ਵਿੱਚ ਤੁਹਾਨੂੰ ਸਫਲਤਾ ਹੀ ਮਿਲੇਗੀ, ਕਿਉਂਕਿ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਹੁੰਦਾ, ਕੋਈ ਵੀ ਚੀਜ਼ ਨਹੀਂ ਹੁੰਦੀ ਸਾਧ ਸੰਗਤ ਜੀ ਜੋ ਆਪਾਂ ਮਿਹਨਤ ਦੇ ਨਾਲ ਹਾਸਲ ਨਹੀਂ ਕਰ ਸਕਦੇ। ਮੰਨਦੇ ਹਾਂ ਸਾਧ ਸੰਗਤ ਜੀ ਕਿ ਜਿਹੜੇ ਘਰ ਦੇ ਹਾਲਾਤ ਨੇ ਉਹ ਮਨੁੱਖ ਨੂੰ ਹਰਾ ਦਿੰਦੇ ਨੇ, ਜਿਸ ਕਰਕੇ ਟੁੱਟਿਆ ਹੋਇਆ ਮਨੁੱਖ ਪਰਮਾਤਮਾ ਤੋਂ ਵੀ ਦੂਰ ਹੋ ਜਾਂਦਾ ਏ ਤੇ ਉਸ ਨੂੰ ਇੱਦਾਂ ਲੱਗਦਾ ਏ ਕਿ ਮੇਰੀ ਜ਼ਿੰਦਗੀ ਦੇ ਵਿੱਚੋਂ ਕਦੇ ਵੀ ਇਹ ਦੁੱਖ ਤਕਲੀਫ ਜਾਣੇ ਨਹੀਂ, ਇਹ ਇੱਦਾਂ ਹੀ ਰਹਿਣੇ ਨੇ, ਹਮੇਸ਼ਾ ਮੇਰੇ ਪਰਿਵਾਰ ਤੇ ਗਰੀਬੀ ਹੀ ਰਹਿਣੀ ਹੈ, ਕਿਉਂਕਿ ਉਹਦੇ ਦਿਮਾਗ ਤੇ ਇੱਕੋ ਹੀ ਚੀਜ਼ ਬੈਠ ਜਾਂਦੀ ਹੈ ਜਿਸ ਦਾ ਜਿਸ ਦੇ ਕਾਰਨ ਸਾਧ ਸੰਗਤ ਜੀ ਉਹ ਡਿਪਰੈਸ਼ਨ ਦੇ ਵਿੱਚ ਰਹਿੰਦਾ ਹੈ, ਆਪਣੀ ਪਰਮਾਤਮਾ ਤੋਂ ਦੂਰ ਹੋ ਜਾਂਦਾ ਹੈ ਤੇ ਸਹੀ ਤਰੀਕੇ ਦੇ ਨਾਲ ਆਪਣਾ ਕੋਈ ਕੰਮ ਵੀ ਨਹੀਂ ਕਰ ਪਾਉਂਦਾ। ਇਸੇ ਤਰ੍ਹਾਂ ਸਾਧ ਸੰਗਤ ਜੀ ਭਾਵੇਂ ਤੁਹਾਡਾ ਕੋਈ ਵੀ ਕੰਮ ਹੈ, ਕੰਮ ਕਦੇ ਵੀ ਕੋਈ ਛੋਟਾ ਵੱਡਾ ਨਹੀਂ ਹੁੰਦਾ, ਆਪਣੀ ਸੋਚ ਹੁੰਦੀ ਹੈ ਛੋਟੀ ਵੱਡੀ। ਜ਼ਿੰਦਗੀ ਦੇ ਵਿੱਚ ਭਾਵੇਂ ਕਿੰਨੇ ਵੀ ਦੁੱਖ ਤਕਲੀਫ ਆਉਣ, ਤੁਹਾਨੂੰ ਆਪਣੇ ਪਰਮਾਤਮਾ ਤੇ ਭਰੋਸਾ ਹੋਣਾ ਚਾਹੀਦਾ ਹੈ ਤੇ ਆਪਣੇ ਆਪ ਤੇ। ਜੇਕਰ ਸਾਧ ਸੰਗਤ ਜੀ ਤੁਹਾਨੂੰ ਪਰਮਾਤਮਾ ਤੇ ਭਰੋਸਾ ਹੈ, ਆਪਣੇ ਆਪ ਤੇ ਭਰੋਸਾ ਹੈ, ਤਾਂ ਸਾਧ ਸੰਗਤ ਜੀ ਗਰੀਬੀ ਵੀ ਕੀ ਚੀਜ਼ ਹੈ, ਤੁਸੀਂ ਆਪਣੇ ਹਾਲਾਤ ਅੱਜ ਨਹੀਂ ਤਾਂ ਕੱਲ੍ਹ ਮਿਹਨਤ ਦੇ ਨਾਲ ਬਦਲ ਸਕਦੇ ਹੋ। ਇਸ ਕਰਕੇ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲੋ, ਕਿਉਂਕਿ ਜਿੰਨਾ ਤੁਸੀਂ ਸਾਧ ਸੰਗਤ ਜੀ ਟਾਈਮ ਨਾਲ ਉੱਠੋਗੇ ਉਨੀ ਹੀ ਤੁਹਾਡੀ ਟਾਈਮ ਦੀ ਸਾਂਭ ਸੰਭਾਲ ਹੋਵੇਗੀ, ਜਿਸ ਕਰਕੇ ਤੁਸੀਂ ਮਿਹਨਤ ਕਰੋਗੇ ਤੇ ਸਮੇਂ ਸਿਰ ਤੁਹਾਡੇ ਕਾਰਜ ਹੋਣਗੇ ਤੇ ਉਹਨਾਂ ਦੇ ਵਿੱਚ ਸਾਧ ਸੰਗਤ ਜੀ ਤੁਹਾਨੂੰ ਸਫਲਤਾ ਵੀ ਮਿਲੇਗੀ। ਕਿਉਂਕਿ ਜੋ ਲੇਟ ਉੱਠਦੇ ਨੇ ਮਨੁੱਖ ਸਾਧ ਸੰਗਤ ਜੀ ਉਹ ਲੇਟ ਹੋ ਜਾਂਦੇ ਨੇ, ਕੰਮਾਂ ਕਾਰਾਂ ਨੂੰ ਲੇਟ ਹੋ ਜਾਂਦੇ ਨੇ, ਦਲਿੱਦਰਤਾ ਉਹਨਾਂ ਦੇ ਘਰ ਆਉਂਦੀ ਏ, ਜਿਸ ਕਰਕੇ ਉਹਨਾਂ ਦੇ ਘਰ ਦੇ ਵਿੱਚ ਗਰੀਬੀ ਰਹਿੰਦੀ ਏ।
ਉਹ ਸਹੀ ਤਰੀਕੇ ਦੇ ਨਾਲ ਆਪਣਾ ਕੰਮ ਵੀ ਨਹੀਂ ਕਰ ਪਾਉਂਦੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਹੈ। ਇਸ ਦੇ ਨਾਲ ਨਾਲ ਤੁਸੀਂ ਮਿਹਨਤ ਕਰਕੇ ਜਾਣਾ ਹੈ, ਪਰਮਾਤਮਾ ਅੱਜ ਨਹੀਂ ਤਾਂ ਕੱਲ੍ਹ ਤੁਹਾਡੇ ਤੇ ਜ਼ਰੂਰ ਕਿਰਪਾ ਕਰਨਗੇ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਇੱਕ ਛੋਟੀ ਜਿਹੀ ਚੀਜ਼ ਤੇ ਤੁਸੀਂ ਇਹ ਲਿਖ ਕੇ ਜਲਾ ਦਿਓਗੇ ਤਾਂ ਜੋ ਤੁਸੀਂ ਸਾਧ ਸੰਗਤ ਜੀ ਲਿਖੋਗੇ ਉਹੀ ਤੁਹਾਨੂੰ ਮਿਲੇਗਾ। ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ, ਕਿਉਂਕਿ ਇਹ ਵੀਡੀਓ ਏ ਜੋ ਸਾਧ ਸੰਗਤ ਜੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਏ। ਇਸ ਕਰਕੇ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ ਕਿ ਉਹ ਕਿਹੜੀ ਚੀਜ਼ ਹੈ ਜਿਸ ਨੂੰ ਜਲਾਉਣ ਦੇ ਨਾਲ ਸਾਧ ਸੰਗਤ ਜੀ ਅਸੀਂ ਜੋ ਚਾਹਾਂਗੇ ਉਹੀ ਪਾ ਸਕਦੇ ਹਾਂ। ਪਰ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇੱਕ ਗੱਲ ਸਾਧ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੁੰਦੇ, ਇਹ ਘਰੇਲੂ ਇੱਕ ਉਪਾਅ ਹੁੰਦੇ ਨੇ ਜੋ ਆਪਾਂ ਆਪਣੇ ਭਲੇ ਦੇ ਲਈ ਆਪਣੇ ਘਰ ਦੇ ਵਿੱਚ ਕਰਦੇ ਹਾਂ। ਇਸ ਦੇ ਨਾਲ ਸਾਧ ਸੰਗਤ ਜੀ ਕਿਸੇ ਵੀ ਵੀਰ ਭੈਣ ਦਾ ਹੋਰ ਦਾ ਨੁਕਸਾਨ ਨਹੀਂ ਹੁੰਦਾ। ਜੋ ਵੀ ਅਸੀਂ ਕਰਦੇ ਹਾਂ ਆਪਣੇ ਘਰ ਦੇ ਵਿੱਚ ਆਪਣੀ ਭਲਾਈ ਦੇ ਲਈ ਕਰਦੇ ਹਾਂ। ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਕਿਉਂ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਜਿਹੜਾ ਉਪਾਅ ਲੈ ਕੇ ਆਏ ਹਾਂ, ਜਿਹੜਾ ਵੀ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ, ਉਸ ਦੇ ਨਾਲ ਸਾਧ ਸੰਗਤ ਜੀ ਭਾਵੇਂ ਤੁਹਾਡੀ ਇੱਛਾ ਮਨ ਦੀ ਜੋ ਵੀ ਕਿਸੇ ਵੀ ਚੀਜ਼ ਨੂੰ ਲੈ ਕੇ ਭਾਵੇਂ ਕਿੰਨੀ ਵੀ ਪੁਰਾਣੀ ਕਿਉਂ ਨਾ ਹੋਵੇ, ਇਸ ਦੇ ਨਾਲ ਨਾਲ ਸਾਧ ਸੰਗਤ ਜੀ ਤੁਹਾਡੇ ਮਨ ਦੇ ਵਿੱਚ ਜਿੰਨੀ ਮਰਜ਼ੀ ਕਿਸੇ ਚੀਜ਼ ਨੂੰ ਲੈ ਕੇ ਵੱਡੀ ਇੱਛਾ ਹੁੰਦੀ ਏ, ਉਹ ਵੀ ਤੁਹਾਡੀ ਜ਼ਰੂਰ ਪੂਰੀ ਹੋਵੇਗੀ। ਕਿਉਂਕਿ ਇਸ ਉਪਾਅ ਦੇ ਨਾਲ ਸਾਧ ਸੰਗਤ ਜੀ ਬਹੁਤ ਹੀ ਜ਼ਿਆਦਾ ਭੈਣ ਭਰਾਵਾਂ ਨੂੰ ਕਾਫੀ ਫਾਇਦਾ ਹੋਇਆ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਹਾਡਾ ਕੁਝ ਵੀ ਨਹੀਂ ਲੱਗੇਗਾ, ਜੇ ਲੱਗੇਗਾ ਤੇ ਥੋੜਾ ਜਿਹਾ ਸਮਾਂ, ਤੇ ਉਹ ਵੀ ਸਾਧ ਸੰਗਤ ਜੀ ਸਿਰਫ ਤਾਂ ਸਿਰਫ ਪੰਜ ਮਿੰਟ ਦਾ ਹੀ ਸਮਾਂ ਲੱਗੇਗਾ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ ਮੈਨੂੰ ਨਹੀਂ ਲੱਗਦਾ ਕਿ ਜੋ ਲੋਕ ਮੇਰੀ ਵੀਡੀਓ ਨੂੰ ਦੇਖ ਰਹੇ ਨੇ ਭੈਣ ਭਰਾ, ਉਹ ਪੰਜ ਮਿੰਟ ਦਾ ਸਮਾਂ ਵੀ ਆਪਣੇ ਲਈ ਨਹੀਂ ਕੱਢਣਗੇ।
ਆਪਣੀਆਂ ਇੱਛਾਵਾਂ ਨੂੰ ਪੂਰਾ ਕਰਨ ਵਾਸਤੇ। ਕਿਉਂਕਿ ਇਹ ਜਿਹੜਾ ਉਪਾਅ ਸਾਧ ਸੰਗਤ ਜੀ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰੂਲ ਨਹੀਂ ਆ ਸਾਧ ਸੰਗਤ ਜੀ ਕਿ ਇਸ ਉਪਾਅ ਨੂੰ ਇਸ ਸਮੇਂ ਕਰਨਾ, ਇਸ ਦਿਨ ਕਰਨਾ ਏ। ਤੁਸੀਂ ਇਸ ਉਪਾਅ ਨੂੰ ਜਦੋਂ ਮਰਜ਼ੀ ਜਿਹੜੇ ਵੀ ਦਿਨ ਕਰਨਾ ਚਾਹੁੰਦੇ ਹੋ, ਉਸੇ ਦਿਨ ਹੀ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਬੰਦਿਸ਼ ਨਹੀਂ ਹੈ। ਇਸ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਉਹ ਇਹ ਸਮਾਂ ਕਿਹੜੇ ਸਮੇਂ ਤੇ ਕਰਨੀ ਹੈ ਸਾਧ ਸੰਗਤ ਜੀ, ਉਹ ਸਮਾਂ ਤੁਹਾਨੂੰ ਦੱਸਾਂਗੇ, ਪਰ ਜੋ ਦਿਨ ਹੁੰਦਾ ਹੈ, ਕਿਹੜੇ ਦਿਨ ਕਰਨੀ ਹੈ ਸਾਧ ਸੰਗਤ ਜੀ, ਉਹ ਕੋਈ ਬੰਦਿਸ਼ ਨਹੀਂ ਹੈ, ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਪਰ ਸਮਾਂ ਇਸ ਦਾ ਜੋ ਹੋਵੇਗਾ ਉਪਾਅ ਕਰਨ ਦਾ, ਉਹ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਅਸੀਂ ਸਾਂਝਾ ਕਰਾਂਗੇ। ਤੇ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦੀ ਹੈ ਇੱਕ ਮਾਚਿਸ ਦੀ ਤੀਲੀ। ਇੱਕ ਮਾਚਿਸ ਦੀ ਤੀਲੀ ਨੂੰ ਕਦੋਂ ਚਲਾਉਣਾ ਹੈ, ਕਿਵੇਂ ਚਲਾਉਣਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਉਸ ਦਾ ਕੀ ਕਰਨਾ ਹੈ, ਇਹ ਸਾਰੀ ਡਿਟੇਲ ਵੀ ਸਾਧ ਸੰਗਤ ਜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜਿਹੜੇ ਭੈਣ ਭਰਾ, ਜਿਹੜੇ ਲੋਕ ਇਸਨਾਂ ਉਪਾਵਾਂ ਨੂੰ ਦੇਖ ਕੇ ਆਪਣੇ ਮਨ ਦੇ ਵਿੱਚ ਸ਼ੰਕਾ ਰੱਖਦੇ ਨੇ, ਤਾਂ ਸ਼ੰਕਾ ਰੱਖਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਜੇਕਰ ਉਹ ਭੈਣ ਭਰਾ ਇਸ ਉਪਾਅ ਨੂੰ ਕਰਨਗੇ ਤਾਂ ਹੰਡਰਡ ਐਂਡ ਵਨ ਪਰਸੈਂਟ ਗਰੰਟੀ ਹੈ ਕਿ ਉਹਨਾਂ ਨੂੰ ਇਸ ਉਪਾਅ ਦਾ ਫਾਇਦਾ ਨਹੀਂ ਹੋਵੇਗਾ ਤੇ ਉਹਨਾਂ ਦੇ ਕੰਮ ਨੇ ਜਿਹੜੇ ਇਸ ਉਪਾਅ ਦੇ ਰਿਲੇਟਡ ਉਹ ਕਦੇ ਵੀ ਨਹੀਂ ਹੋਣਗੇ। ਕਿਉਂਕਿ ਸਾਧ ਸੰਗਤ ਜੀ, ਇਹ ਜੋ ਉਪਾਅ ਹੁੰਦੇ ਨੇ, ਇਹਨਾਂ ਦਾ ਇਹ ਮਤਲਬ ਨਹੀਂ ਹੁੰਦਾ ਕਿ ਜੇਕਰ ਆਪਾਂ ਅੱਜ ਸਵੇਰੇ ਹੀ ਕਰਦੇ ਹਾਂ ਤੇ ਸ਼ਾਮ ਤੱਕ ਆਪਾਂ ਨੂੰ ਇਸ ਚੀਜ਼ ਦਾ ਰਿਜ਼ਲਟ ਵੀ ਮਿਲ ਜਾਵੇ, ਕਿਉਂਕਿ ਹਰ ਇੱਕ ਚੀਜ਼ ਦਾ ਸਮਾਂ ਹੁੰਦਾ ਹੈ ਸਾਧ ਸੰਗਤ ਜੀ, ਤੇ ਹਰ ਇੱਕ ਚੀਜ਼ ਦੇ ਲਈ ਸਾਨੂੰ ਮਿਹਨਤ ਦੀ ਜ਼ਰੂਰਤ ਹੁੰਦੀ ਹੈ ਤੇ ਸਬਰ ਦੀ। ਜੇਕਰ ਸਾਡੇ ਮਨ ਦੇ ਵਿੱਚ ਸਬਰ ਸੰਤੋਖ ਨਹੀਂ, ਸਾਡੇ ਕੋਲ ਮਿਹਨਤ ਨਹੀਂ, ਤਾਂ ਸਾਧ ਸੰਗਤ ਜੀ ਆਪਣੇ ਕੰਮ ਹੋਣਗੇ ਵੀ ਕਿਵੇਂ? ਇਸੇ ਕਰਕੇ ਇੰਨੇ ਵੀ ਚਮਤਕਾਰ ਨਹੀਂ ਹੁੰਦੇ ਸਾਧ ਸੰਗਤ ਜੀ, ਇਹ ਜੋ ਉਪਾਅ ਹੁੰਦੇ ਨੇ ਕਿ ਸਵੇਰੇ ਕਰੋ ਤੇ ਸ਼ਾਮ ਨੂੰ ਫਲ ਮਿਲੇਗਾ। ਇਸੇ ਤਰ੍ਹਾਂ ਜਦੋਂ ਆਪਾਂ ਰੈਗੂਲਰ ਇਸ ਨੂੰ ਕਰਦੇ ਆ ਨਾ, ਕਿਉਂਕਿ ਜੋ ਆਪਾਂ ਜਿਵੇਂ ਜਿਵੇਂ ਉਪਾਅ ਕਰਦੇ ਆ ਸਾਧ ਸੰਗਤ ਜੀ, ਤੇ ਉਸ ਦਾ ਜੋ ਮੈਸੇਜ ਹੁੰਦਾ ਹੈ ਜੋ ਪੂਰੇ ਬ੍ਰਹਿਮੰਡ ਦੇ ਵਿੱਚ ਜਾਂਦਾ ਹੈ, ਘੁੰਮਦਾ ਹੈ, ਤਾਂ ਸਾਧ ਸੰਗਤ ਜੀ ਤੁਸੀਂ ਇਹ ਸਮਝ ਸਕਦੇ ਹੋ ਕਿ ਹਰ ਇੱਕ ਕੰਮ ਨੂੰ ਹੋਣ ਦੇ ਲਈ ਕੁਝ ਨਾ ਕੁਝ ਸਮਾਂ ਤਾਂ ਜ਼ਰੂਰ ਲੱਗਦਾ ਹੈ। ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਸਬਰ ਤੇ ਪੇਸ਼ੈਂਸ ਰੱਖਣਾ ਪੈਂਦਾ ਹੈ ਸਾਧ ਸੰਗਤ ਜੀ। ਜਿੰਨਾ ਸਮਾਂ ਆਪਾਂ ਰੱਖ ਨਹੀਂ ਸਕਦੇ, ਉਨਾ ਸਮਾਂ ਆਪਾਂ ਕਿਸੇ ਵੀ ਚੀਜ਼ 'ਚ ਸਫਲ ਨਹੀਂ ਹੋ ਸਕਦੇ। ਜ਼ਰੂਰੀ ਨਹੀਂ ਕਿ ਇਸ ਨੂੰ ਇਸ ਉਪਾਅ ਨੂੰ ਕਰਨ ਦੇ ਵਿੱਚ ਕਿਸੇ ਵੀ ਚੀਜ਼ ਨੂੰ ਸਾਧ ਸੰਗਤ ਜੀ ਤੁਸੀਂ ਲੈ ਕੇ ਚੱਲ ਸਕਦੇ ਹੋ। ਜਿੰਨਾ ਟਾਈਮ ਮਨੁੱਖ ਦੇ ਵਿੱਚ ਸਬਰ ਨਹੀਂ ਆ, ਉਨਾ ਸਮਾਂ ਸਾਧ ਸੰਗਤ ਜੀ ਉਹ ਕੋਈ ਵੀ ਚੀਜ਼ ਹੈ ਜਿਹੜੀ ਉਸ ਨੂੰ ਹਾਸਲ ਨਹੀਂ ਕਰ ਸਕਦਾ।
ਕਿ ਜਦੋਂ ਵੀ ਸਾਧ ਸੰਗਤ ਜੀ ਤੁਸੀਂ ਇਸ ਉਪਾਅ ਨੂੰ ਕਰਦੇ ਹੋ ਜਾਂ ਕੋਈ ਵੀ ਕੰਮ ਕਰਦੇ ਹੋ ਜਾਂ ਪਰਮਾਤਮਾ ਤੇ ਭਰੋਸਾ ਰੱਖਦੇ ਹੋ, ਪਾਠ ਕਰਦੇ ਹੋ, ਤਾਂ ਕਦੇ ਵੀ ਤੁਸੀਂ ਆਪਣੇ ਮਨ ਦੇ ਵਿੱਚ ਇੱਦਾਂ ਦੀ ਨੈਗੇਟਿਵਿਟੀ ਨਹੀਂ ਲੈ ਕੇ ਆਉਣੀ ਕਿ ਹਾਏ ਸਾਨੂੰ ਤਾਂ ਦਸ ਦਿਨ ਹੋ ਗਏ ਨੇ, ਪੰਦਰਾਂ ਦਿਨ ਹੋ ਗਏ ਨੇ ਕਰਦਿਆਂ, ਪਰ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਫਲ ਨਹੀਂ ਮਿਲਿਆ, ਨਾ ਹੀ ਸਾਨੂੰ ਕੋਈ ਬਦਲਾਅ ਦਿਖਦਾ ਹੈਗਾ ਤੇ ਨਾ ਹੀ ਸਾਨੂੰ ਇਸ ਦਾ ਕੋਈ ਅਸਰ ਹੋਇਆ। ਜਿਸ ਟਾਈਮ ਸਾਧ ਸੰਗਤ ਜੀ ਤੁਸੀਂ ਇਸ ਤਰ੍ਹਾਂ ਦੀ ਸੋਚ ਆਪਣੇ ਮਨ ਦੇ ਵਿੱਚ ਲੈ ਆਉਣੇ ਹੋ, ਉਸੇ ਸਮੇਂ ਹੀ ਤੁਸੀਂ ਇਹ ਸਮਝ ਜਾਇਆ ਕਰੋ ਕਿ ਅੱਜ ਤੱਕ ਦਾ ਜੋ ਵੀ ਸਾਡਾ ਕੀਤਾ ਗਿਆ ਉਪਾਅ, ਪਾਠ, ਪੂਜਾ, ਸਿਮਰਨ, ਜੋ ਵੀ ਸਾਡੀ ਮਿਹਨਤ ਕੀਤੀ ਹੈ ਉਹ ਵਿਅਰਥ ਗਈ। ਕਿਉਂਕਿ ਕਈ ਵਾਰ ਸਾਧ ਸੰਗਤ ਜੀ ਸਾਡਾ ਕੰਮ ਹੈ ਜਿਹੜਾ ਨੜਿਨਵੇਂ ਪਰਸੈਂਟ ਪੂਰਾ ਹੋਣ ਹੀ ਵਾਲਾ ਹੁੰਦਾ ਹੈ, ਇੱਕ ਪਰਸੈਂਟ ਹੀ ਬਚਿਆ ਹੁੰਦਾ ਹੈ, ਤੇ ਜਦੋਂ ਸਾਡੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਨੈਗੇਟਿਵਿਟੀ ਆ ਜਾਂਦੀ ਹੈ ਤਾਂ ਸਾਧ ਸੰਗਤ ਜੀ ਉਹ ਸਾਰੀ ਕੋਸ਼ਿਸ਼ ਹੀ ਖਰਾਬ ਕਰ ਦਿੰਦੀ ਹੈ। ਇਸ ਕਰਕੇ ਸਾਧ ਸੰਗਤ ਜੀ ਤੁਸੀਂ ਵਿਸ਼ਵਾਸ ਬਣਾਓ ਤੇ ਉਹਨਾਂ ਭੈਣ ਭਰਾਵਾਂ ਲੋਕਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੂੰ ਇਸ ਸਭ ਚੀਜ਼ ਤੇ ਵਿਸ਼ਵਾਸ ਨਹੀਂ ਹੈਗਾ, ਉਹ ਸਾਧ ਸੰਗਤ ਜੀ ਇਸ ਵੀਡੀਓ ਨੂੰ ਸਕਿਪ ਵੀ ਕਰ ਸਕਦੇ ਨੇ, ਕਿਉਂਕਿ ਜਿਹੜੇ ਭੈਣ ਭਰਾਵਾਂ ਨੂੰ ਜ਼ਰੂਰਤ ਏ ਉਹੀ ਕਰਕੇ ਦੇਖਣਗੇ ਤੇ ਜਿਨ੍ਹਾਂ ਨੇ ਕਰਨਾ ਵੀ ਏ ਤੇ ਪਰ ਕਰਨ ਦੇ ਬਾਵਜੂਦ ਵੀ ਗੱਲਾਂ ਕਰਨੀਆਂ ਨੇ ਸਾਧ ਸੰਗਤ ਜੀ, ਤਾਂ ਹੀ ਇੱਦਾਂ ਦੇ ਇਨਸਾਨ ਨੂੰ ਕਦੇ ਵੀ ਕਿਸੇ ਵੀ ਕੰਮ ਦੇ ਵਿੱਚ ਸਫਲਤਾ ਨਹੀਂ ਮਿਲਦੀ ਹੁੰਦੀ। ਇਸੇ ਤਰ੍ਹਾਂ ਸਾਧ ਸੰਗਤ ਜੀ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਦਿਨ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਬੰਦਿਸ਼ ਨਹੀਂ ਹੈਗੀ। ਇਸ ਤੋਂ ਇਲਾਵਾ ਸਾਧ ਸੰਗਤ ਜੀ ਇਸ ਉਪਾਅ ਨੂੰ ਕਰਨ ਦਾ ਸਮਾਂ ਹੈ ਜੋ ਉਹ ਸਹੀ ਹੋਣਾ ਚਾਹੀਦਾ। ਸਹੀ ਸਮਾਂ ਕਿਹੜਾ ਹੈ ਸਾਧ ਸੰਗਤ ਜੀ? ਇਸ ਨੂੰ ਕਰਨ ਦੇ ਲਈ ਨੌ ਤੋਂ ਲੈ ਕੇ ਬਾਰਾਂ ਵਜੇ ਤੱਕ ਰਾਤ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ, ਨੌ ਤੋਂ ਬਾਰਾਂ ਤੱਕ। ਜਦੋਂ ਸਾਧ ਸੰਗਤ ਜੀ ਦਿਨ ਦਾ ਦੂਜਾ ਪਹਿਰ ਹੁੰਦਾ ਹੈ, ਉਸ ਸਮੇਂ ਤੁਸੀਂ ਇਹ ਉਪਾਅ ਨੂੰ ਕਰਨਾ ਹੈ। ਤੁਸੀਂ ਇਸ ਉਪਾਅ ਨੂੰ ਸਾਧ ਸੰਗਤ ਜੀ ਨੌ ਵਜੇ ਤੋਂ ਬਾਅਦ ਕਦੋਂ ਮਰਜ਼ੀ ਕਰ ਸਕਦੇ ਹੋ, ਪਰ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਇੱਕ ਮਾਚਿਸ ਦੀ ਡੱਬੀ ਲੈਣੀ ਹੈ ਤੇ ਉਸ ਦੇ ਵਿੱਚੋਂ ਤੁਸੀਂ ਇਸ ਇਹਦੇ ਵਿੱਚੋਂ ਇੱਕ ਤੀਲੀ ਨੂੰ ਕੱਢ ਲੈਣਾ। ਇੱਕ ਜ਼ਰੂਰੀ ਗੱਲ ਸਾਧ ਸੰਗਤ ਜੀ, ਜਦੋਂ ਤੁਸੀਂ ਇਸ ਉਪਾਅ ਨੂੰ ਕਰਨ ਲੱਗਣਾ ਹੈ ਤੇ ਤੁਹਾਡੇ ਮਨ ਦੀ ਜੋ ਇੱਛਾ ਕੀ ਹੈ, ਜਿਹੜੀ ਤੁਹਾਡੀ ਮਨ ਦੀ ਇੱਛਾ ਪਹਿਲਾਂ ਹੈ ਕਿ ਤੁਸੀਂ ਇਸ ਚੀਜ਼ ਨੂੰ ਪੂਰਾ ਕਰਨਾ ਚਾਹੁੰਦੇ ਹੋ, ਆਪਣੀ ਜ਼ਿੰਦਗੀ ਦਾ ਕਿਹੜਾ ਦੁੱਖ ਸਾਧ ਸੰਗਤ ਜੀ ਜਿਹੜਾ ਤੁਸੀਂ ਸਭ ਤੋਂ ਪਹਿਲਾਂ ਦੂਰ ਕਰਨਾ ਚਾਹੁੰਦੇ ਹੋ, ਉਸ ਨੂੰ ਤੁਸੀਂ ਆਪਣੇ ਮਨ ਦੇ ਵਿੱਚ ਪਹਿਲਾਂ ਹੀ ਸੋਚ ਕੇ ਰੱਖੋ।
ਜਿਵੇਂ ਸਾਧ ਸੰਗਤ ਜੀ, ਆਪਾਂ ਸਵੇਰੇ ਅੰਮ੍ਰਿਤ ਵੇਲੇ ਜਦੋਂ ਉੱਠਦੇ ਹਾਂ ਤੇ ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੁੰਦਾ ਹੈ? ਜਿਵੇਂ ਆਪਣੇ ਮਨ ਦੇ ਵਿੱਚ ਆਉਂਦਾ ਹੈ ਕਿ ਸਭ ਤੋਂ ਪਹਿਲਾਂ ਅਸੀਂ ਇਹ ਚੀਜ਼ ਕਰਨੀ। ਜਿਵੇਂ ਸਾਧ ਸੰਗਤ ਜੀ, ਕਈ ਮਨੁੱਖ ਸਭ ਤੋਂ ਪਹਿਲਾਂ ਉੱਠਣ ਤੋਂ ਉੱਠਣ ਸਾਰ ਹੀ ਉਹ ਬਾਥਰੂਮ ਜਾਂਦੇ ਆ, ਫਲੱਸ਼, ਫਿਰ ਬਰੱਸ਼ ਕਰਕੇ ਇਸ਼ਨਾਨ ਕਰਦੇ ਆ। ਇਸ਼ਨਾਨ ਕਰਨ ਤੋਂ ਬਾਅਦ ਉਹ ਆਪਣਾ ਪਾਠ ਪੂਜਾ ਕਰਦੇ ਆ ਤੇ ਪਾਠ ਪੂਜਾ ਕਰਨ ਤੋਂ ਬਾਅਦ ਵਿੱਚ ਸਾਧ ਸੰਗਤ ਜੀ ਉਹ ਆਪਣਾ ਚਾਹ ਪਾਣੀ ਪੀਂਦੇ ਨੇ। ਜਿਵੇਂ ਇਸ ਤਰ੍ਹਾਂ ਸਾਧ ਸੰਗਤ ਜੀ ਆਪਣੀ ਡੇਲੀ ਦੀ ਰੂਟੀਨ ਚੱਲਦੀ ਏ, ਤਾਂ ਜਦੋਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ, ਇਸੇ ਤਰੀਕੇ ਦੇ ਨਾਲ ਤੁਸੀਂ ਸੋਚ ਲੈਣਾ ਹੈ ਕਿ ਤੁਹਾਡੇ ਮਨ ਦੀ ਜੋ ਪਹਿਲੀ ਇੱਛਾ ਹੈ ਜਿਸ ਨੂੰ ਤੁਸੀਂ ਪਾਉਣਾ ਚਾਹੁੰਦੇ ਹੋ ਜਾਂ ਜੋ ਦੁੱਖ ਹੈ ਜਿਸ ਨੂੰ ਤੁਸੀਂ ਦੂਰ ਕਰਨਾ ਚਾਹੁੰਦੇ ਹੋ, ਉਹ ਕਿਹੜੀ ਹੈ, ਤੁਸੀਂ ਆਪਣੇ ਮਨ ਦੇ ਵਿੱਚ ਸੋਚ ਕੇ ਰੱਖ ਲੈਣੀ। ਜਿਵੇਂ ਸਾਧ ਸੰਗਤ ਜੀ, ਕੋਈ ਭੈਣ ਭਰਾ ਨੌਕਰੀ ਚਾਹੁੰਦਾ ਹੁੰਦਾ ਹੈ ਜਾਂ ਕਿਸੇ ਦਾ ਕੋਈ ਕੇਸ ਚੱਲਦਾ ਹੁੰਦਾ ਹੈ ਜਾਂ ਕਿਸੇ ਦਾ ਵਿਆਹ ਨਹੀਂ ਹੋ ਰਿਹਾ ਹੁੰਦਾ, ਇਸ ਦੇ ਵਿੱਚ ਸਾਧ ਸੰਗਤ ਜੀ ਜਿਵੇਂ ਤੁਸੀਂ ਆਪਣੀ ਇੱਛਾ ਨੂੰ ਪੂਰਾ ਕਰਨਾ ਚਾਹੁੰਦੇ ਹੋ ਕਿ ਤੁਹਾਡਾ ਵਿਆਹ ਜਲਦੀ ਜਲਦੀ ਹੋ ਜਾਵੇ, ਤੁਹਾਡੇ ਘਰ ਦੇ ਵਿੱਚ ਬੱਚਾ ਨਹੀਂ ਹੋ ਰਿਹਾ, ਜਾਂ ਫਿਰ ਸਾਧ ਸੰਗਤ ਜੀ ਤੁਹਾਨੂੰ ਪੁੱਤਰ ਦੀ ਪ੍ਰਾਪਤੀ ਚਾਹੀਦੀ ਏ, ਜਾਂ ਤੁਹਾਡੇ ਘਰ ਦੇ ਵਿੱਚ ਸਾਧ ਸੰਗਤ ਜੀ ਗਰੀਬੀ ਏ, ਪੈਸਾ ਨਹੀਂ ਆ ਰਿਹਾ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਲੜਾਈ ਕਲੇਸ਼ ਏ ਜਿਹੜਾ ਉਹ ਵਧਿਆ ਰਹਿੰਦਾ। ਮੇਰੇ ਕਹਿਣ ਦਾ ਭਾਵ ਸਾਧ ਸੰਗਤ ਜੀ, ਜੋ ਵੀ ਤੁਹਾਡੇ ਮਨ ਦੇ ਵਿੱਚ ਇੱਛਾ ਹੈ ਤੇ ਜਾਂ ਫਿਰ ਤੁਸੀਂ ਕੋਈ ਆਪਣਾ ਘਰ ਖਰੀਦਣਾ ਚਾਹੁੰਦੇ ਹੋ ਜਾਂ ਕੋਈ ਆਪਣਾ ਸਾਧ ਸੰਗਤ ਜੀ ਤੁਸੀਂ ਚੀਜ਼ ਨੂੰ ਵੇਚਣਾ ਚਾਹੁੰਦੇ ਹੋ ਜਿਸ ਦੇ ਵਿੱਚ ਰੁਕਾਵਟ ਆਉਂਦੀ ਹੈ, ਉਸ ਨੂੰ ਬਦਲ ਕੇ ਜਿਵੇਂ ਆਪਾਂ ਨਵੀਂ ਲੈਣਾ ਚਾਹੁੰਦੇ ਹਾਂ, ਇਸ ਤਰ੍ਹਾਂ ਕਿਸੇ ਵੀ ਚੀਜ਼ ਨੂੰ ਲੈ ਕੇ ਜੋ ਵੀ ਤੁਹਾਡੇ ਹੋ ਨਹੀਂ ਰਹੀ ਕਾਫੀ ਲੰਬੇ ਸਮੇਂ ਤੋਂ, ਇਹ ਸਭ ਆਪਣੀਆਂ ਇੱਛਾਵਾਂ ਵੀ ਸਾਧ ਸੰਗਤ ਜੀ ਤੁਸੀਂ ਇਸ ਤੀਲੀ ਦੇ ਉੱਪਰ ਲਿਖ ਸਕਦੇ ਹੋ। ਇਸੇ ਤਰ੍ਹਾਂ ਸਾਧ ਸੰਗਤ ਜੀ ਅਸੀਂ ਆਪਣੇ ਮਨ ਦੀ ਇੱਕ ਇੱਕ ਇੱਛਾ ਕਰਕੇ ਇਸ ਤੀਲੀ ਦੇ ਨਾਲ ਅਸੀਂ ਆਪਣੇ ਮਨ ਦੀ ਇੱਛਾ ਨੂੰ ਪੂਰੀ ਕਰ ਸਕਦੇ ਹਾਂ, ਇੱਕਦਮ ਸਾਰੀਆਂ ਨਹੀਂ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ ਸਾਧ ਸੰਗਤ ਜੀ ਕਿ ਤੁਸੀਂ ਖਿਚੜੀ ਹੀ ਪਕਾਉਣ ਲੱਗ ਜਾਓ ਕਿ ਇੱਕ ਤੀਲੀ ਦੇ ਉੱਪਰ ਤੁਸੀਂ ਦੋ ਦੋ ਲਿਖਣ ਲੱਗ ਜਾਓ। ਇਸ ਕਰਕੇ ਸਾਧ ਸੰਗਤ ਜੀ ਇੱਕ ਤੀਲੀ ਦੇ ਉੱਪਰ ਤੁਸੀਂ ਇੱਕ ਹੀ ਆਪਣੀ ਇੱਛਾ ਲਿਖਣੀ ਹੈ। ਜਿਵੇਂ ਸਾਧ ਸੰਗਤ ਜੀ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਮਾਚਿਸ ਦੀ ਤੀਲੀ ਲੈ ਲੈਣੀ ਹੈ ਤੇ ਇੱਕ ਤੁਸੀਂ ਪੈਨ ਲੈ ਲੈਣਾ ਹੈ। ਕੋਈ ਬਰੀਕ ਜਿਹੀ ਪਿੰਨ ਵਾਲਾ ਤੁਸੀਂ ਪੈਨ ਲੈਣਾ ਹੈ ਜਿਹਦੀ ਪਿੰਨ ਅੱਗੋਂ ਬਰੀਕ ਹੋਵੇ, ਕਿਉਂਕਿ ਸਾਧ ਸੰਗਤ ਜੀ ਉਸ ਦੇ ਨਾਲ ਆਸਾਨੀ ਦੇ ਨਾਲ ਮਾਚਿਸ ਦੀ ਤੀਲੀ ਦੇ ਉੱਪਰ ਜੋ ਵੀ ਤੁਸੀਂ ਲਿਖਣਾ ਚਾਹੁੰਦੇ ਹੋ ਉਹ ਲਿਖਿਆ ਜਾ ਸਕੇ।
ਉਸ ਦੇ ਉੱਪਰ ਸਾਧ ਸੰਗਤ ਜੀ ਤੁਸੀਂ ਆਪਣੀ ਮਨ ਦੀ ਜੋ ਵੀ ਇੱਛਾ ਹੋਵੇਗੀ ਉਸ ਨੂੰ ਤੁਸੀਂ ਲਿਖ ਦੇਣਾ ਹੈ। ਜਿਵੇਂ ਸਾਧ ਸੰਗਤ ਜੀ ਹਿੰਦੀ, ਪੰਜਾਬੀ, ਇੰਗਲਿਸ਼ ਜਿਸ ਵੀ ਤਰੀਕੇ ਤੁਹਾਨੂੰ ਸਹੀ ਲੱਗਦਾ, ਜਿਸ ਵੀ ਲੈਂਗੁਏਜ ਦੇ ਵਿੱਚ ਤੁਸੀਂ ਲਿਖਣਾ ਚਾਹੁੰਦੇ ਹੋ ਉਸ ਦੇ ਵਿੱਚ ਹੀ ਸਾਧ ਸੰਗਤ ਜੀ ਤੁਸੀਂ ਲਿਖ ਸਕਦੇ ਹੋ। ਤੁਹਾਨੂੰ ਪੈਸਾ ਚਾਹੀਦਾ, ਨੌਕਰੀ ਚਾਹੀਦੀ ਏ, ਤੁਹਾਨੂੰ ਕੋਈ ਬਿਜ਼ਨਸ ਚਾਹੀਦਾ, ਜਿਸ ਵੀ ਤਰੀਕੇ ਸਾਧ ਸੰਗਤ ਜੀ ਤੁਹਾਨੂੰ ਕੋਈ ਵੀ ਚੀਜ਼, ਜੋ ਵੀ ਇੱਛਾ ਹੈ ਤੁਹਾਡੀ ਮਨ ਦੇ ਵਿੱਚ, ਜੋ ਵੀ ਚਾਹੀਦਾ ਤੁਸੀਂ ਉਹੀ ਲਿਖ ਸਕਦੇ ਹੋ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਇੱਕ ਤੁਸੀਂ ਆਪਣੀ ਇੱਛਾ ਨੂੰ ਇੱਕ ਦਿਨ ਦੇ ਵਿੱਚ ਕਰਨਾ ਹੈ। ਤੁਸੀਂ ਇਹ ਵੀ ਨਹੀਂ ਸੋਚਣਾ ਕਿ ਇੱਕ ਤੀਲੀ ਦੇ ਉੱਪਰ ਤੁਸੀਂ ਇੱਕ ਇੱਛਾ ਲਿਖ ਲਓ ਤੇ ਤੁਸੀਂ ਇੱਕ ਦਿਨ ਦੇ ਵਿੱਚ ਹੀ ਆਪਣੇ ਸਾਰ ਸਾਰੀਆਂ ਮਨ ਦੀਆਂ ਇੱਛਾਵਾਂ ਨੂੰ ਤੁਸੀਂ ਲਿਖ ਲਓਗੇ ਅਲੱਗ-ਅਲੱਗ ਤੀਲੀਆਂ ਤੇ, ਤੇ ਤੁਸੀਂ ਉਸ ਨੂੰ ਹਰ ਰੋਜ਼ ਵੀ ਕਰਦੇ ਹੋ ਤੇ ਇੱਕ ਦਿਨ ਦੇ ਵਿੱਚ ਤੁਸੀਂ ਸਾਰੀਆਂ ਤੀਲੀਆਂ ਨੂੰ ਜਲਾ ਦਿੰਦੇ ਹੋ। ਇਸ ਤਰ੍ਹਾਂ ਵੀ ਨਹੀਂ ਕਰਨਾ। ਜਦੋਂ ਵੀ ਕਰਨਾ ਹੈ ਤੁਸੀਂ ਇੱਕ ਦਿਨ ਦੇ ਵਿੱਚ ਸਿਰਫ ਇੱਕ ਵਾਰ ਹੀ ਕਰਨਾ ਹੈ। ਇੱਕ ਹੀ ਇੱਛਾ ਤੁਸੀਂ ਆਪਣੀ ਹੈ ਜੋ ਤੀਲੀ ਤੇ ਲਿਖ ਕੇ ਇੱਕ ਹੀ ਜਲਾਉਣੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਘਰ ਲੈਣਾ ਚਾਹੁੰਦੇ ਹੋ ਤਾਂ ਲਿਖ ਦਿਓ ਮੇਰਾ ਘਰ, ਮਾਈ ਹੋਮ, ਜਿਸ ਤਰ੍ਹਾਂ ਵੀ ਤੁਸੀਂ ਲਿਖਣਾ ਚਾਹੁੰਦੇ ਹੋ, ਜਿਸ ਲੈਂਗੁਏਜ ਦੇ ਵਿੱਚ ਤੁਸੀਂ ਲਿਖ ਸਕਦੇ ਹੋ। ਤੇ ਲਿਖਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਇਸ ਤੀਲੀ ਨੂੰ ਸੱਜੇ ਹੱਥ ਦੀ ਮੁੱਠੀ ਦੇ ਵਿੱਚ ਇੱਕਦਮ ਤੁਸੀਂ ਘੁੱਟ ਕੇ ਫੜ ਲੈਣਾ ਹੈ। ਮੁੱਠੀ ਨੂੰ ਬਿਲਕੁਲ ਬੰਦ ਕਰਕੇ ਕੱਸ ਕੇ ਫੜਨ ਤੋਂ ਬਾਅਦ ਇਸ ਹੱਥ ਨੂੰ ਸਾਧ ਸੰਗਤ ਜੀ ਤੁਸੀਂ ਆਪਣੇ ਦਿਲ ਹਾਰਟ ਦੇ ਕੋਲ ਲੈ ਕੇ ਜਾਣਾ ਹੈ। ਤੇ ਇਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਪੂਰੇ ਪੰਜ ਮਿੰਟ ਦੇ ਲਈ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਪੂਰਾ ਪ੍ਰੈਜੈਂਟੇਸ਼ਨ ਦੇ ਵਿੱਚ ਮਨ ਦੇ ਵਿੱਚ ਪੂਰੀ ਆਪਣੇ ਮਨ ਦੀ ਜੋ ਵੀ ਇੱਛਾ ਹੈ ਉਸ ਨੂੰ ਸਾਧ ਸੰਗਤ ਜੀ ਤੁਸੀਂ ਬੋਲ ਦੇਣਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਜੇਕਰ ਤੁਸੀਂ ਘਰ ਦੀ ਆਪਣੀ ਬਣਾਉਣ ਦੀ ਇੱਛਾ ਨੂੰ ਲੈ ਕੇ ਤੀਲੀ ਨੂੰ ਚਲਾਉਣਾ ਹੈ ਤਾਂ ਤੁਸੀਂ ਇਸ ਤਰ੍ਹਾਂ ਬੋਲ ਸਕਦੇ ਹੋ ਕਿ ਇਹ ਮੇਰਾ ਘਰ ਹੈ, ਇਹ ਬਣ ਚੁੱਕਿਆ ਹੈ ਤੇ ਇਸ ਦੇ ਵਿੱਚ ਦੋ ਬੈੱਡਰੂਮ ਨੇ, ਇੱਕ ਰਸੋਈ ਹੈ, ਰਸੋਈ ਵੀ ਰੈਡੀ ਹੋ ਗਈ। ਇਸ ਤਰ੍ਹਾਂ ਸਾਧ ਸੰਗਤ ਜੀ ਪਿੰਕ ਅਸੀਂ ਕਲਰ ਕਰਵਾਇਆ ਘਰ ਨੂੰ। ਇਸ ਤਰੀਕੇ ਦੇ ਨਾਲ ਜਿਵੇਂ ਆਪਾਂ ਇੱਕ ਘਰ ਬਣਾਉਣੇ ਆ ਤਾਂ ਉਹ ਘਰ ਦੇ ਬਾਰੇ ਜੋ ਵੀ ਕੁਝ ਚੀਜ਼ਾਂ ਹੁੰਦੀਆਂ ਨੇ ਸਾਧ ਸੰਗਤ ਜੀ ਜਿਵੇਂ ਜਿਵੇਂ ਕਰਕੇ ਆਪਾਂ ਨੂੰ ਸਹੀ ਲੱਗੇ ਤੁਸੀਂ ਉਸ ਤਰੀਕੇ ਬੋਲ ਸਕਦੇ। ਹਰ ਇੱਕ ਚੀਜ਼ ਸਾਧ ਸੰਗਤ ਜੀ ਜੋ ਵੀ ਤੁਸੀਂ ਚਾਹੁੰਦੇ ਹੋ ਨਾ ਤੁਹਾਡੇ ਘਰ ਦੇ ਵਿੱਚ ਇਹ ਹੋਵੇ, ਉਹ ਸਾਰੀ ਹੀ ਚੀਜ਼ ਤੁਸੀਂ ਇਸ ਤਰ੍ਹਾਂ ਬੋਲਣੀ ਸ਼ੁਰੂ ਕਰ ਦੇਣੀ ਹੈ। ਪਰ ਕਹਿਣਾ ਇਹ ਆ ਸਾਧ ਸੰਗਤ ਜੀ ਕਿ ਜਿਵੇਂ ਸਾਡਾ ਘਰ ਬਣ ਗਿਆ, ਹੋ ਗਿਆ, ਭਾਵੇਂ ਤੁਹਾਡਾ ਘਰ ਅਜੇ ਨਹੀਂ ਵੀ ਬਣਿਆ, ਇਹ ਨਹੀਂ ਕਹਿਣਾ ਕਿ ਸਾਡਾ ਘਰ ਬਣ ਜਾਵੇ, ਬਣ ਜਾਵੇ ਨਹੀਂ ਕਹਿਣਾ, ਬਣ ਗਿਆ ਕਹਿਣਾ।
ਇਸ ਤਰ੍ਹਾਂ ਬੋਲਣ ਤੋਂ ਬਾਅਦ ਸਾਧ ਸੰਗਤ ਜੀ, ਪੰਜ ਮਿੰਟਾਂ ਦੇ ਬਾਅਦ ਤੁਸੀਂ ਜੋ ਵੀ ਤੁਹਾਡੇ ਹੱਥ ਦੇ ਵਿੱਚ ਤੀਲੀ ਸੀਗੀ ਸੱਜੇ ਹੱਥ ਦੇ ਵਿੱਚ, ਉਸ ਨੂੰ ਤੁਸੀਂ ਬਿਲਕੁਲ ਜਲਾ ਦੇਣਾ। ਜਿਵੇਂ ਸਾਧ ਸੰਗਤ ਜੀ ਅਸੀਂ ਤੀਲੀ ਨੂੰ ਜਲਾਉਂਦੇ ਹਾਂ ਤੇ ਬਾਅਦ ਦੇ ਵਿੱਚ ਜੋ ਥੋੜ੍ਹੀ ਜਿਹੀ ਬਚ ਜਾਂਦੀ ਹੈ ਉਸ ਨੂੰ ਤੁਸੀਂ ਛੱਡ ਦੇਣਾ ਹੈ ਤਾਂ ਜੋ ਕਿ ਤੁਹਾਡਾ ਹੱਥ ਨਾ ਜਲੇ। ਤੇ ਉਸ ਤੀਲੀ ਦਾ ਸਾਧ ਸੰਗਤ ਜੀ ਤੁਸੀਂ ਕੀ ਕਰਨਾ ਹੈ, ਭਾਵੇਂ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਰਹਿ ਰਹੇ ਹੋ ਤੇ ਭਾਵੇਂ ਤੁਸੀਂ ਕਿਸੇ ਦੇ ਫਲੈਟ ਦੇ ਵਿੱਚ ਰਹਿ ਰਹੇ ਹੋ ਤੇ ਭਾਵੇਂ ਸਾਧ ਸੰਗਤ ਜੀ ਤੁਸੀਂ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੇ ਹੋ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਹਰ ਇੱਕ ਭੈਣ ਭਰਾ ਦੇ ਘਰ ਦੇ ਵਿੱਚ ਕੋਈ ਨਾ ਕੋਈ ਗਮਲਾ ਜਾਂ ਬੂਟਾ ਤਾਂ ਲੱਗਿਆ ਹੀ ਹੁੰਦਾ ਏ। ਤਾਂ ਇਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਉਸ ਤੁਸੀਂ ਗਮਲੇ ਦੇ ਵਿੱਚ ਇਸ ਜੋ ਤੀਲੀ ਸੀਗੀ ਉਸ ਨੂੰ ਤੁਸੀਂ ਉਸ ਗਮਲੇ ਦੇ ਵਿੱਚ ਬਿਲਕੁਲ ਦਬਾ ਦੇਣਾ। ਇਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਆਪਣੇ ਘਰ ਆ ਕੇ ਸੌਂ ਜਾਣਾ ਏ। ਤੇ ਜਿਵੇਂ ਹੀ ਸਾਧ ਸੰਗਤ ਜੀ ਉਸ ਤੀਲੀ ਨੂੰ ਤੁਸੀਂ ਮਿੱਟੀ ਦੇ ਵਿੱਚ ਦੱਬ ਦਿੱਤਾ ਤਾਂ ਸਮਝੋ ਤੁਹਾਡੀ ਅਰਦਾਸ ਬੇਨਤੀ ਪੂਰੀ ਹੋ ਗਈ, ਕਿਉਂਕਿ ਜੋ ਇੱਛਾ ਸੀ ਤੁਹਾਡੀ ਉਹ ਬ੍ਰਹਿਮੰਡ ਤੱਕ ਚਲੀ ਜਾਂਦੀ ਹੈ। ਤੇ ਸਾਧ ਸੰਗਤ ਜੀ ਇਸ ਨੂੰ ਕਰਨ ਦੇ ਨਾਲ ਤੁਹਾਡੀ ਜਿਹੜੀ ਮਨ ਦੀ ਇੱਛਾ ਹੈ ਉਹ ਜਿੰਨਾ ਹੀ ਕਹੀਏ ਉਨੀ ਹੀ ਘੱਟ ਏ, ਉਹ ਪੂਰੀ ਹੋਣੀ ਸ਼ੁਰੂ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਮਨ ਦੀ ਜੋ ਵੀ ਇੱਛਾ ਹੋਵੇਗੀ ਉਹ ਪੂਰੀ ਹੋ ਜਾਵੇਗੀ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਹਰ ਰੋਜ਼ ਨਹੀਂ ਕਰਨਾ, ਇਸ ਉਪਾਅ ਨੂੰ ਤੁਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਵਾਰ ਹੀ ਕਰਨਾ ਹੈ। ਹੋ ਸਕਦਾ ਹੈ ਸਾਧ ਸੰਗਤ ਜੀ ਕਿ ਤੁਹਾਡੀ ਇੱਕ ਹਫ਼ਤੇ ਦੇ ਵਿੱਚ ਹੀ ਜੋ ਮਨ ਦੀ ਇੱਛਾ ਹੈ ਉਹ ਪੂਰੀ ਹੋ ਜਾਵੇ। ਤੇ ਸਾਧ ਸੰਗਤ ਜੀ ਹੋ ਵੀ ਸਕਦੀ ਹੈ, ਇੱਕ ਸੌ ਇੱਕ ਪਰਸੈਂਟ ਗਰੰਟੀ ਹੈ, ਕਿਉਂਕਿ ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ ਆਪਣੇ ਮਨ ਦੇ ਵਿੱਚ ਤੁਸੀਂ ਸ਼ੰਕਾ ਨਹੀਂ ਕਰੋਗੇ। ਕਿਉਂਕਿ ਸਾਧ ਸੰਗਤ ਜੀ ਜਿਹੜੇ ਵੀ ਭੈਣ ਭਰਾਵਾਂ ਨੇ ਇਹ ਉਪਾਅ ਕੀਤਾ ਹੈ ਉਹਨਾਂ ਨੇ ਆਪਣੇ ਮਨ ਦੀ ਇੱਛਾ ਦੇ ਨਾਲ ਸਾਧ ਸੰਗਤ ਜੀ ਇਸ ਨੂੰ ਕੀਤਾ ਤੇ ਉਹਨਾਂ ਦੀਆਂ ਇੱਕ ਹਫ਼ਤੇ ਦੇ ਵਿੱਚ ਹੀ ਜਿੰਨੀ ਵੀ ਜੋ ਵੀ ਉਹਨਾਂ ਦੀ ਇੱਛਾ ਸੀ ਮਨ ਦੀ ਉਹ ਪੂਰੀ ਹੋ ਗਈ। ਪਰ ਸਾਧ ਸੰਗਤ ਜੀ ਇਸ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ, ਸਮੇਂ ਦਾ, ਦਿਨ ਦਾ ਕੋਈ ਚੱਕਰ ਨਹੀਂ, ਕਿਸੇ ਵੀ ਦਿਨ ਕਰ ਸਕਦੇ ਹੋ ਤੇ ਪਰ ਸਹੀ ਸਮੇਂ ਤੇ ਕਰਨਾ ਹੈ। ਜੇਕਰ ਤੁਸੀਂ ਸਹੀ ਸਮੇਂ ਤੇ ਨਹੀਂ ਕਰੋਗੇ ਤਾਂ ਸਾਧ ਸੰਗਤ ਜੀ ਇਹ ਤੁਹਾਡੇ ਤੇ ਉਲਟਾ ਅਸਰ ਵੀ ਕਰ ਸਕਦਾ ਹੈ। ਸੋ ਸਾਧ ਸੰਗਤ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ।
ਤੁਸੀਂ ਵੀ ਸਾਧ ਸੰਗਤ ਜੀ ਵਾਧੂ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੇ ਸੰਸਾਰ ਤੇ ਸਭਨਾਂ ਭੈਣਾਂ ਭਰਾਵਾਂ ਦੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੀ ਕਿਰਪਾ ਬਣਾ ਕੇ ਰੱਖਣੀ ਤੇ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।